ਮੈਂ ਰਾਕੇਸ਼ ਸੋਮਨ, ਜੋ ਹੁਸ਼ਿਆਰਪੁਰ ਲੋਕ ਸਭਾ ਤੋਂ ਬੀਐਸਪੀ ਦਾ ਉਮੀਦਵਾਰ ਸੀਗਾ ਆਉਣ ਵਾਲੀ ਇਲੈਕਸ਼ਨ ਲਈ, ਮੈਂ ਉਸ ਪਾਰਟੀ ਨੂੰ ਛੱਡ ਰਿਹਾ ਤੇ ਅੱਜ ਮੈਂ ਆਮ ਆਦਮੀ ਪਾਰਟੀ, ਜੋ ਮੈਨੂੰ ਮੇਰੇ ਬਿਲਕੁਲ ਪਰਿਵਾਰ ਵਾਂਗੂ ਹੈ, ਮੈਂ ਅੱਜ ਇਹ ਪਾਰਟੀ ਜੁਆਇਨ ਕਰ ਰਿਹਾ, ਕਿਉਂਕਿ ਸਾਡੇ ਸੀਐਮ ਸਾਹਿਬ ਦੁਆਰਾ ਕੀਤੇ ਗਏ ਕੰਮ, ਚਾਹੇ ਉਹ ਗਰੀਬ ਬੱਚਿਆਂ ਲਈ ਹੈ, ਚਾਹੇ ਦਲਿਤ ਬੱਚਿਆਂ ਲਈ ਹੈ, ਚਾਹੇ ਉਹ ਬੇਰੋਜ਼ਗਾਰਾਂ ਲਈ ਹੈ, ਮੈਂ ਉਹਨਾਂ ਦੇ ਕੀਤੇ ਗਏ ਕੰਮਾਂ ਤੋਂ ਬਹੁਤ ਪ੍ਰਭਾਵਿਤ ਹਾਂ। ਇਸ ਕਰਕੇ ਮੈਂ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਜੈ ਹਿੰਦ।